ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਡਾ, ਜੇ ਤੁਧ ਭਾਵੈ ਸਾਹਿਬਾ ਮੈਂ ਤੂੰ ਮੈਂ ਹੋ ਤੈਡਾ। ਦਰ ਬੀਭਾ ਮੈਂ ਨੇਮ ਕੋ ਕੈ ਕਰੀ ਸਲਾਮ, ਹਿੱਕੋ ਮੈਡਾ ਤੂੰ ਧਣੀ ਸਚ ਮੁਖ ਨਾਮ ਰਹਾਉ। ਸਿੱਧਾ ਸੇਵਨ ਸਿੱਧ ਪੀਰ ਮੰਗਹਿ ਰਿੱਧ ਸਿੱਧ, ਮੈਂ ਇਕ ਨਾਮ ਨ ਵਿਸਰੈ ਸਾਚੇ ਗੁਰ ਬੁੱਧ। ਜੋਗੀ ਭੋਗੀ ਕਾਪੜੀ ਕਿਆ ਭਵੈ ਦਿਸੰਤਰ, ਗੁਰ ਕਾ ਸ਼ਬਦ ਨ ਚੀਨਹੀ ਤਤ ਸਾਰ ਨਿਰੰਤਰ। ਪੰਡਿਤ ਪਰਦੇ ਜੋਇਸੀ ਨਿਤ ਪੜੈ ਪੁਰਾਣਾ, ਅੰਤਰ ਵਸਤ ਨ ਜਾਣਨੀ ਘਟ ਬ੍ਰਹਮ ਲੁਕਾਣਾ। ਇਕ ਤਪਸੀ ਤਬਨ ਮੈਂ ਤਪ ਕਰਹਿ ਨਿਤ ਤੀਰਥ ਵਾਸਾ, ਆਪ ਨ ਚੀਨਹਿ ਤਾਮਸੀ ਕਹਿ ਭਏ ਉਦਾਸਾ। ਇਕ ਬਿੰਦ ਰਤਨ ਜਤਨ ਕਰ ਰਾਖਦੀ ਫਿ ਜਤੀ ਕਹਾਵਹਿ, ਬਿਨ ਗੁਰ ਸ਼ਬਦ ਨ ਛੂਟਹੀ ਭ੍ਰਮ ਆਵਹਿ ਜਾਵਹਿ। ਇਕ ਗਿਰਹੀ ਸੇਵਕ ਸਾਧਕਾ ਗੁਰਮਤਿ ਲਾਗੇ, ਨਾਮਦਾਨ ਇਸਨਾਨ ਦ੍ਰਿੜ ਹਰ ਭਗਤ ਸੋ ਜਾਗੇ। ਗੁਰ ਤੇ ਦਰ ਕਰ ਜਾਣੀਐ ਸੋ ਜਾਣ ਸਿਆਣੈ, ਨਾਨਕ ਨਾਮ ਨ ਵੀਸਰੈ ਸਾਚੇ ਮਨ ਮਾਨੈ। ਗੁਰ ਤੇ ਦਰ ਕਰ ਜਾਣੀਐ ਸੋ ਜਾਇ ਸਿਆਣੈ, ਨਾਨਕ ਨਾਮ ਨ ਵੀਸਰੈ ਸਾਚੇ ਮਨ ਮਾਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ ਅੰਧ ਕਿਰਨ ਚੜ ਜਾਏ, ਅੰਧ ਬਕੈ ਬਦਰ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕਹਿ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਤੁਮ ਆਪ ਲੇਹੁ ਤੁਮ ਕਥਾ ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਆਸਾ ਮਹੱਲਾ ਪਹਿਲਾ। ਆਸਾ ਰਾਗ ਹੈ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਅਸ਼ਟਪਦੀਆਂ ਦਾ ਲੜੀਵਾਰ ਦਾ ਚੌਦ੍ਹਵੀਂ ਅਸ਼ਟਪਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਕ ਚਾਰ ਸੌ ਅਠਾਰਾਂ, ਚਾਰ ਸੌ ਉੱਨੀ ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਦਰ ਬੀਭਾ ਮੈਂ ਨੀਮ ਕੋ ਕਹਿ ਕਰੀ ਸਲਾਮ। ਦਰ ਬੀਭਾ ਮੈਂ ਨੀਮ ਕੋ, ਕਹਿੰਦੇ ਭਾਈ ਇਹ ਜਿਹੜਾ ਪ੍ਰਮਾਤਮਾ ਦਾ ਨਾਮ ਹੈ, ਆਏ ਅੰਤਰਜਾਮੀ, ਕੋਈ ਤੇਰੇ ਬਰਾਬਰ ਦੂਜਾ ਹੋਰ ਕੋਈ ਨਹੀਂ ਹੈ। ਤੁਧ ਜੇ ਵਡੇ ਵਰਨਾ ਕੋਈ, ਤੇਰੇ ਬਰਾਬਰ ਦਰ ਬੀਭਾ, ਤੇਰੇ ਦਰ ਦੇ ਬਰਾਬਰ ਮੈਂ ਨੀਮ ਕੋ, ਮੈਨੂੰ ਕੋਈ ਵੀ ਨਹੀਂ ਦਿਖਣਾ ਕਰਦਾ, ਕੋਈ ਵੀ ਤੇਰੇ ਨਾਮ ਦੇ ਬਰਾਬਰ ਨਹੀਂ, ਤੇਰੇ ਤੁਲ ਨਹੀਂ ਹੈ। ਕੋ ਕਹਿ ਕਰੀ ਸਲਾਮ, ਕਿਹਨੂੰ ਸਲਾਮ ਕਰਾਂ?
ਤੁਧ ਜੇਵੜ ਅਵਰ ਨਾ ਕੋਈ, ਕੋਈ ਨਹੀਂ ਹੈ ਤੇਰੇ ਬਰਾਬਰ ਹੋਰ। ਹਿੱਕੋ ਮੈਡਾ ਤੂੰ ਧਣੀ ਸਾਚਾ ਮੁਖ ਨਾਮ ਰਹਾਉ। ਹਿੱਕੋ ਮੈਡਾ ਤੂੰ ਧਣੀ, ਮੇਰਾ ਮਾਲਕ, ਮੇਰਾ ਪਤੀ, ਮੇਰਾ ਖਸਮ ਤੂੰ ਹੀ ਹੈ। ਸਾਚਾ ਮੁਖ ਨਾਮ, ਮੁਖ ਦੇ ਵਿੱਚ ਨਾਮ ਵੀ ਤੇਰੇ ਨਾਮ ਦਾ ਹੀ ਹੈ, ਤੇਰੇ ਸਿਮਰਨ ਦਾ ਹੀ ਨਾਮ ਮੇਰੇ ਮੁਖ ਵਿੱਚ ਵਸਦਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਬਾਤ ਸਮਝਾਉਂਦੇ ਨੇ। ਚਾ ਆਸਾ ਮਹੱਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਡਾ। ਕਹਿੰਦੇ ਮੇਰੇ ਸਤਿਗੁਰੂ, ਮੈਂ ਚਾਰ ਚੁਫੇਰੇ ਚਾਰੇ ਕੁੰਡਾਂ ਪੂਰਬ ਪੱਛਮ ਉੱਤਰ ਦੱਖਣ ਲੱਭਣੀਆਂ ਕੀਤੀਆਂ, ਕੋ ਨੀਮੀ ਮੈਡਾ, ਮੈਨੂੰ ਤੇਰੇ ਬਿਨਾਂ ਹੋਰ ਕੋਈ ਵੀ ਨਹੀਂ ਲੱਭਿਆ, ਤੇਰੇ ਬਿਨਾਂ ਹੋਰ ਕੋਈ ਐਸਾ ਨਹੀਂ ਜਿਹੜਾ ਸਰਬ ਕਲਾ ਸਮਰੱਥ ਹੋਵੇ, ਜਿਹੜਾ ਕਰਨ ਕਰਾਵਣ ਹਾਰ ਸੁਆਮੀ ਖੇਲੇ ਬਿਗਸੈ ਅੰਤਰਜਾਮੀ, ਇੱਕ ਤੂੰ ਹੀ ਹੈ, ਤੇਰੇ ਬਰਾਬਰ ਹੋਰ ਕੋਈ ਨਹੀਂ ਹੈ। ਚਾਰੇ ਕੁੰਡਾਂ ਮੈਂ ਲੱਭ ਲਈਆਂ ਨੇ, ਖੋਜ ਲਈਆਂ ਨੇ। ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹੋ ਤੈਡਾ। ਮੇਰੇ ਸਤਿਗੁਰੂ ਜੇ ਤੈਨੂੰ ਭਾ ਜਾਏ, ਤੈਨੂੰ ਭਾ ਜਾਏ ਮੇਰੇ ਸਾਹਿਬ ਮੇਰੇ ਮਾਲਕ, ਤੂੰ ਮੈਂ ਹਉ ਤੈਡਾ, ਤੂੰ ਮੈਂ, ਤੂੰ ਮੇਰਾ ਮਾਲਕ ਹੈ, ਮੈਂ ਤੇਰਾ ਤੈਡਾ ਭਰਾ, ਤੇਰਾ ਨੌਕਰ, ਤੇਰਾ ਚਾਕਰ ਹਾਂ, ਕਿਉਂਕਿ ਠਾਕੁਰ ਮੇਰਾ ਆਤ ਭਾਰਾ। ਤੂੰ ਮੇਰਾ ਸਤਿਗੁਰੂ ਹੈ, ਤੂੰ ਮੇਰਾ ਸੁਆਮੀ ਹੈ। ਮੇਰੇ ਸਤਿਗੁਰੂ ਚਾਰੇ ਕੁੰਡਾਂ ਮੈਂ ਲੱਭ ਲਈਆਂ ਨੇ, ਤੂੰ ਤੇਰੇ ਬਰਾਬਰ ਕੋਈ ਨਹੀਂ ਹੈ। ਪਰ ਜੇ ਤੈਨੂੰ ਭਾ ਜਾਏ ਤੇ ਤੂੰ ਮੇਰਾ ਮਾਲਕ ਹੈ, ਮੈਂ ਤੇਰਾ ਨੌਕਰ ਹਾਂ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਦਿਆ ਮੰਗਤ ਜਨ ਕੋ ਹਰ ਦੇਉ ਨਾਮ ਰੰਗ ਰਾਤਾ। ਮੇਰੇ ਸਤਿਗੁਰੂ ਅਸੀਂ ਭਿੱਖ ਤੇਰੇ ਦਰ ਤੇ ਭਿਖਾਰੀ ਆ, ਤੇਰੇ ਤੋਂ ਭੀਖ ਮੰਗਦੇ ਆ, ਇਸ ਲਈ ਤੂੰ ਮੇਰਾ ਮਾਲਕ ਹੈ। ਪਰ ਜੇ ਤੈਨੂੰ ਭਾ ਜਾਏ ਤੇ ਮੈਂ ਤੇਰਾ ਤੂੰ ਮੇਰਾ ਮਾਲਕ ਹੈ, ਮੈਂ ਤੇਰਾ ਨੌਕਰ ਹਾਂ। ਜੇ ਇਸ ਲਈ ਦਰ ਬੀਭਾ ਮੈਂ ਨੀਮ ਕੋ ਕਹਿ ਕਰੀ ਸਲਾਮ, ਹਿੱਕੋ ਮੈਡਾ ਤੂੰ ਧਣੀ ਸੱਚਾ ਮੁਖ ਨਾਮ ਰਹਾਉ। ਮੈਨੂੰ ਤੇਰੇ ਦਰ ਦੇ ਬਰਾਬਰ ਹੋਰ ਕੋਈ ਦਿਖਦਾ ਨਹੀਂ ਹੈ, ਤੇਰੇ ਬਰਾਬਰ ਕੋਈ ਨਹੀਂ ਦਿਖਣਾ ਕਰਦਾ, ਕਿਹਨੂੰ ਸਲਾਮ ਕਰਨੀ ਕਰਾਂ, ਇੱਕ ਮੇਰਾ ਤੂੰ ਹੀ ਧਣੀ ਮਾਲਕ ਖਸਮ ਹੈ। ਸਾਚਾ ਮੁਖ ਨਾਮ ਤੇ ਮੁਖ ਤੋਂ ਤੇਰਾ ਹੀ ਨਾਮ ਜਪਣਾ ਕਰਦਾ, ਤੈਨੂੰ ਹੀ ਧਿਆਨਾ ਕਰਦਾ। ਰਹਾਉ। ਸਿੱਧਾ ਸੇਵਨ ਸਿੱਧ ਪੀਰ ਮੰਗ ਹੈ ਰਿੱਧ ਸਿੱਧ। ਸਿੱਧ ਹਿੰਦੂਆਂ ਦੇ ਨੇ, ਪੀਰ ਮੁਸਲਮਾਨਾਂ ਦੇ ਨੇ। ਕਹਿੰਦੇ ਮੇਰੇ ਸਤਿਗੁਰੂ ਸਿੱਧਾ ਸੇਵਨ ਸਿੱਧ ਪੀਰ, ਤੇ ਸਿੱਧ ਸਿੱਧਾਂ ਨੂੰ ਸੇਵਦੇ ਨੇ, ਪੀਰ ਪੀਰਾਂ ਨੂੰ ਸੇਵਦੇ ਨੇ। ਮੰਗੈ ਰਿੱਧ ਸਿੱਧ, ਉਹ ਰਿੱਧੀਆਂ ਸਿੱਧੀਆਂ ਮੰਗਣੀਆਂ ਕਰਦੇ ਨੇ। ਮੈਂ ਇੱਕ ਨਾਮ ਨਾ ਵਿਸਰੈ ਸਾਚੇ ਗੁਰ ਬੁੱਧ। ਮੈਂ ਇੱਕ ਤੇਰਾ ਨਾਮ ਨਾ ਭੁਲਾਵਾਂ, ਤੈਨੂੰ ਨਾ ਭੁਲਾਵਾਂ, ਇਹੀ ਮੇਰੇ ਸੱਚੇ ਸਤਿਗੁਰੂ ਤੋਂ ਕਿਰਪਾ ਮਿਲੀ ਹੈ, ਬੁੱਧ ਮਿਲੀ ਹੈ, ਇਹੀ ਮੇਰੇ ਸਤਿਗੁਰੂ ਕਿਰਪਾ ਕਰ ਮੇਰੇ ਤੇ। ਜੋਗੀ ਭੋਗੀ ਕਾਪੜੀ ਕਿਆ ਭਵੈ ਦਿਸੰਤਰ। ਕਹਿੰਦੇ ਜੋਗੀ ਜੋਗ, ਕਹਿੰਦੇ ਨੇ ਜੋਗੀ ਕਹੇ ਜੋਗ ਭਾਗ ਮੀਠਾ ਅਵਰ ਨਾ ਦੂਜਾ ਭਾਈ। ਜੋਗੀ ਜੋਗ ਮਤ ਨੂੰ ਸਿਆਣਾ ਸਮਝਦੇ ਨੇ, ਜੋਗੀ ਜੋਗ ਕਮਾ ਕੇ ਬਹੁਤ ਵੱਡਾ ਕੰਮ ਸਮਝਦੇ ਨੇ, ਭੋਗੀ ਭੋਗ ਕਰਕੇ ਗ੍ਰਸਤ ਉਹ ਚੰਗੇ ਸਮਝਦੇ ਨੇ। ਕਾਪੜੀ ਕਾਪੜੀ ਭਾਵ ਜਿਹੜੇ ਫਾਟੇ ਪੁਰਾਣੇ ਲੀੜੇ ਪਾਉਂਦੇ ਨੇ। ਕਿਆ ਭਵੈ ਦਿਸੰਤਰ, ਕਹਿੰਦੇ ਜੋਗੀ ਬਣ ਕੇ, ਭੋਗੀ ਬਣ ਕੇ, ਕਾਪੜੀ ਬਣ ਕੇ ਕੀ ਦਿਸੰਤਰ ਦੇਸ਼ ਦਿਸ਼ੰਤਰਾਂ 'ਚ ਘੁੰਮਦਾ ਫਿਰਦਾ ਹੈ। ਗੁਰ ਕਾ ਸ਼ਬਦ ਨ ਚੀਨਹੀ ਤਤ ਸਾਰ ਨਿਰੰਤਰ। ਜੇ ਗੁਰ ਦਾ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਹਿਰਦੇ ਵਿੱਚ ਨਹੀਂ ਵਸਾਇਆ, ਗੁਰੂ ਦੀ ਗੱਲ ਨੂੰ ਹਿਰਦੇ ਵਿੱਚ ਨਹੀਂ ਵਸਾਇਆ, ਦੇਸ਼ ਦਿਸ਼ੰਤਰਾਂ ਘੁੰਮੇ ਦਾ ਕੋਈ ਫਾਇਦਾ ਨਹੀਂ ਹੈ। ਪੰਡਿਤ ਪਾਂਦੇ ਜੋਤਿਸ਼ੀ ਨਿਤ ਪੜੈ ਪੁਰਾਣਾ। ਪੰਡਿਤ ਤੇ ਪਾਂਦੇ ਨੇ ਜੋਤਸ਼ੀ ਵਿੱਦਿਆ ਸਿਖਾਣਾ ਕਰਦੇ ਨੇ, ਨਿਤ ਪੜੈ ਪੁਰਾਣਾ, ਪੁਰਾਣਾ ਨੂੰ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਨੇ, ਪਰ ਮੰਨਣਾ ਨਹੀਂ ਕਰਦੇ। ਅੰਤਰ ਵਸਤ ਨ ਜਾਣਨੀ ਘਟ ਬ੍ਰਹਮ ਲੁਕਾਣਾ। ਅੰਦਰ ਵਸਦੀ ਵਸਤ ਨੂੰ ਜਾਣਨਾ ਨਹੀਂ ਕਰਦੇ ਤੇ ਕਹਿੰਦੇ ਘਟ ਬ੍ਰਹਮ ਲੁਕਾਣਾ, ਜਿਹੜਾ ਬ੍ਰਹਮ ਅੰਦਰ ਲੁਕਿਆ ਹੋਇਆ ਉਹਦੇ ਨਾਲ ਕੋਈ ਜਾਣ ਪਛਾਣ ਨਹੀਂ ਕਰਨੀ ਕਰਦੇ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ। ਇਕ ਤਪਸੀ ਬਨ ਮਹਿ ਤਪ ਕਰੈ ਨਿਤ ਤੀਰਥ ਨਿਵਾਸਾ। ਇੱਕ ਤਪਸੀ ਤਪ ਕਰਨ ਵਾਲੇ ਜੰਗਲਾਂ ਵਿੱਚ ਘੁੰਮ ਘੁੰਮਦੇ ਫਿਰਦੇ ਨੇ, ਤਪ ਕਰਦੇ ਨੇ, ਨਿਤ ਤੀਰਥ ਵਾਸਾ, ਨਿਤਾ ਪ੍ਰਤੀ ਤੀਰਥਾਂ ਤੇ ਵਾਸਾ ਵੀ ਕਰਦੇ ਨੇ, ਤੀਰਥਾਂ ਤੇ ਰਹਿੰਦੇ ਨੇ। ਪਰ ਆਪ ਨ ਚੀਨਹੀ ਤਾਮਸੀ ਕਾਹੇ ਭਏ ਉਦਾਸਾ। ਕਹਿੰਦੇ ਭਾਈ ਉਹਨਾਂ ਦਾ ਆਪਣਾ ਆਪ ਤਾਮਸੀ ਸੁਭਾਅ ਜਿਹੜਾ ਮਾਇਆ ਦਾ, ਰਜਗੁਣ ਤਮਗੁਣ ਸਤਗੁਣ ਹੀ ਤੇਰੀ ਮਾਇਆ ਸਭ ਮਾਇਆ, ਤਮੋ ਗੁਣ ਦਾ ਜਿਹੜਾ ਗੁਣ ਹੈ ਇਹ ਉਹਨਾਂ ਦਾ ਜਾਂਦਾ ਨਹੀਂ। ਫਿਰ ਨਿਤਾ ਪ੍ਰਤੀ ਤੀਰਥਾਂ ਤੇ ਬੈਠੇ ਦਾ ਵੀ ਕੀ ਫਾਇਦਾ, ਨਿਤਾ ਪ੍ਰਤੀ ਜੰਗਲਾਂ ਵਿੱਚ ਤਪ ਕਰੇ ਦਾ ਵੀ ਕੀ ਫਾਇਦਾ ਜੇ ਆਪਣੇ ਵਿੱਚੋਂ ਤਾਮਸੀ ਗੁਣ ਨਹੀਂ ਨਿਕਲਿਆ। ਇੱਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵੈ। ਇੱਕ ਬਿੰਦ ਰੱਖਦੇ ਭਾਵ ਭੋਗ ਨਹੀਂ ਕਰਦੇ ਗ੍ਰਸਤੀ ਦਾ, ਇਸਤਰੀ ਜਾਂ ਕਿਸੇ ਦਾ ਭੋਗ ਨਹੀਂ ਕਰਦੇ। ਕਹਿੰਦੇ ਉਹਨੂੰ ਬਿੰਦ ਨੂੰ ਰੱਖਣਾ ਕਰਦੇ ਨੇ, ਸਭ ਤੇ ਜਤੀ ਕਹਾ ਕਹਾਉਂਦੇ ਨੇ। ਪਰ ਬਿਨ ਗੁਰ ਸ਼ਬਦ ਨਾ ਛੂਟਈ ਭ੍ਰਮ ਆਵੈ ਜਾਵੈ। ਪਰ ਬਿਨਾਂ ਗੁਰੂ ਤੋਂ ਇਹ ਭਰਮ ਭੁਲੇਖੇ ਛੁੱਟਦੇ ਨਹੀਂ, ਜਤੀ ਕਹਾਉਂਦੇ ਨੇ, ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਨੇ। ਪਰ ਸਤਿਗੁਰੂ ਕਹਿੰਦੇ ਨੇ ਬਿੰਦ ਰੱਖ ਜੋ ਤਰੀਐ ਭਾਈ ਖੁਸਰੈ ਕਿਉ ਨਾ ਪਰਮਗਤ ਪਾਈ। ਜੇ ਬਿੰਦ ਰੱਖ ਕੇ ਜਤੀ ਕਹਾਵ ਕੇ ਹੀ ਜੇ ਤਰਿਆ ਜਾਏ ਤੇ ਫਿਰ ਖੁਸਰਿਆਂ ਦਾ ਤਾਂ ਬਿੰਦ ਬਣਦਾ ਹੀ ਨਹੀਂ, ਫਿਰ ਉਹ ਤਰਨੇ ਚਾਹੀਦੇ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਬਿਨ ਗੁਰ ਸ਼ਬਦ ਨਾ ਛੂਟਈ ਭਰਮ ਆਵੈ ਜਾਵੇ। ਭਰਮ ਭੁਲੇਖਿਆਂ ਵਿੱਚ ਆਉਂਦੇ ਜਾਂਦੇ ਨੇ, ਪਰ ਗੁਰੂ ਤੋਂ ਬਿਨਾਂ ਇਹ ਭਰਮ ਭੁਲੇਖੇ ਨਹੀਂ ਟੁੱਟਦੇ। ਇੱਕ ਗਿਰਹੀ ਸੇਵਕ ਸਾਧਕਾ ਗੁਰਮਤੀ ਲਾਗੇ। ਇੱਕ ਗਿਰਹੀ ਕਹਿੰਦੇ ਇੱਕ ਗਿਰੀ ਭਾਵ ਗ੍ਰਸਤੀ, ਸੇਵਕ ਸਾਧਕਾ ਗੁਰਮਤੀ ਲਾਗੇ। ਜਿਹੜੇ ਸੇਵਕ ਨੇ ਮਨ ਨੂੰ ਸਾਧਣ ਵਾਲੇ ਨੇ, ਗੁਰੂ ਦੀ ਮੱਤ ਦੇ ਅਨੁਸਾਰ ਗੁਰੂ ਦੇ ਚਰਨੀ ਲੱਗਦੇ ਨੇ। ਨਾਮ ਦਾਨ ਇਸਨਾਨ ਦ੍ਰਿੜ ਹਰ ਭਗਤ ਸੁਜਾਗੇ। ਨਾਮ ਜਪਣਾ ਕਰਦੇ ਨੇ, ਦਾਨ ਕਰਦੇ ਨੇ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ।
ਦਾਇਰਾ ਇਹਨੂੰ ਭੁੱਖਾ ਨਹੀਂ ਮੋੜਦੇ। ਨਾਮਦਾਨ ਇਸ਼ਨਾਨ, ਇਸ਼ਨਾਨ ਕਰਨਾ ਕਰਦੇ ਨੇ ਨਾਮ ਬਾਣੀ ਵਿੱਚ, ਦ੍ਰਿੜ ਇਹਨੂੰ ਹਿਰਦੇ ਵਿੱਚ ਦ੍ਰਿੜ ਤਿੰਨਾਂ ਗੁਣਾਂ ਨੂੰ ਕਰਦੇ ਨੇ, ਨਾਮ ਨੂੰ, ਦਾਨ ਨੂੰ ਤੇ ਇਸ਼ਨਾਨ ਨੂੰ, ਮਨ ਦੇ ਇਸ਼ਨਾਨ ਨੂੰ। ਹਰ ਭਗਤ ਸੋ ਜਾਗੇ, ਹਰੀ ਦੀ ਭਗਤੀ ਦੇ ਵਿੱਚ ਉਹ ਜਾਗਦੇ ਰਹਿੰਦੇ ਨੇ। ਗੁਰ ਤੇ ਦਰ ਕਰ ਜਾਣੀਏ ਸੋ ਜਾਏ ਸਿਜਾਣ। ਕਹਿੰਦੇ ਗੁਰ ਤੇ ਦਰ ਘਰ ਜਾਣੀਏ, ਜੇ ਗੁਰੂ ਤੋਂ ਇਹ ਦਰ ਦੀ ਸੋਝੀ ਮਿਲਦੀ ਹੈ, ਉਸ ਘਰ ਦੀ ਸੋਝੀ ਮਿਲਦੀ ਹੈ, ਜਿਹਨੂੰ ਸੋਝੀ ਮਿਲ ਗਈ ਸੋ ਜਾਏ ਸਿਆਣਾ, ਉਹ ਸਿਆਣਪਾ ਹੈ, ਉਹ ਸਿਆਣਾ ਹੈ। ਨਾਨਕ ਨਾਮ ਨ ਵੀਸਰੇ ਸਾਚੇ ਮਨ ਮਨ। ਨਾਨਕ ਨਾਮ ਨਾ ਵੀਸਰੈ, ਕਹਿੰਦੇ ਹੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਹੇ ਭਾਈ, ਐਸੇ ਭਗਤ ਜਨਾਂ ਨੂੰ, ਐਸੇ ਸਿਆਣਿਆਂ ਨੂੰ, ਨਾਮ ਰਸੀਆਂ ਨੂੰ ਕਦੇ ਨਾਮ ਨਹੀਂ ਵਿਸਰਾ ਵਿਸਰਦਾ। ਸਾਚੇ ਮਨ ਮਾਨੈ, ਮਨ ਵਿੱਚ ਸੱਚੇ ਦੇ ਨਾਲ ਮਨ ਜੁੜ ਜਾਂਦਾ ਹੈ, ਮਨ ਮੰਨ ਜਾਂਦਾ ਹੈ। ਸੋ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦਿਓ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।